ਮਿੱਤਰੋ, ਧਰਤੀ ਨਾਲ ਲੱਗੇ ਪਿਆ ਝੁੱਕ ਕੇ ਬੱਦਲ ਤੇ ਪੂਰਾ ਫੁੱਲ ਵਰਾਊ ਹੋਇਆ ਪਿਆ। ਰਾਤ ਦਾ ਬਾਰਾਂ ਵਜੇ ਦਾ ਮੀਂਹ ਪੈਣ ਲੱਗਿਆ, ਸਾਰੇ ਵਾਹਨ ਡੱਕ ਤੇ, ਕਹਿੰਦੇ ਹੁੰਦੇ ਆ ਕੜੇਲਾਂ ਕੱਢਤੀਆਂ ਹਾਰ ਕੇ। ਆ ਦੇਖੋ ਵਾਹਣਾਂ ਦੇ ਵਿੱਚ ਰਾਤ ਦਾ ਪਾਣੀ, ਰਾਜਸਥਾਨ ਦੇ ਖੁਸ਼ਕ ਏਰੀਏ ਦੇ ਵਿੱਚ ਰਾਤ ਦਾ ਪਾਣੀ ਖਾਲ ਭਰੇ ਜਾਂਦੇ ਆ। ਅਸੀਂ ਉਧਰੋਂ ਪਾਣੀ ਕੱਢੀ ਜਾਂਦੇ ਹਾਂ ਮੋਟਰ ਨਾਲ, ਪਰਲੇ ਖੇਤ ਦੇ ਵਿੱਚ ਜ਼ਿਆਦਾ ਭਰ ਗਿਆ ਤਾਂ ਇਸ ਬਾਗ ਦੇ ਵਿੱਚ ਇਹ ਪਾਣੀ ਕੱਢ ਰਹੇ ਹਾਂ। ਤੇ ਦੁਬਾਰੇ ਆਉਣ ਦਾ ਵੀ ਪੂਰਾ ਫੁੱਲ ਮੌਸਮ ਬਣਿਆ ਪਿਆ। ਰਾਤ ਵੀ ਪਿਆ, ਦਿਨੇ ਵੀ ਪੂਰਾ ਕਿਣਮਣਕਾਣੀ ਹੁੰਦੀ ਰਹੀ, ਜਾਣੀ ਦੀ ਝੜੀ ਲੱਗੀ ਪਈ ਹੈ ਝੜੀ। ਤੇ ਸਾਰੇ ਵਾਹਣ ਭਰੇ ਪਏ ਨੇ, ਬਾਗ ਭਰੇ ਪਏ ਨੇ। ਫੁੱਲ ਮੀਂਹ ਪਿਆ ਬਈ, ਦੋ ਹਜ਼ਾਰ ਪੱਚੀ ਦਾ ਪਹਿਲਾ ਮੀਂਹ। ਬਹੁਤ ਹੀ ਜ਼ਿਆਦਾ ਕਾਲਾ ਬੱਦਲ ਚੜਿਆ ਹੋਇਆ, ਹੁਣ ਫੇਰ ਵਰੀ ਜਾਂਦਾ ਤੇ ਆ ਰਿਹਾ। ਰਾਤ ਦਾ ਬਾਰਾਂ ਵਜੇ ਦਾ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਤੇ ਮੀਂਹ ਪਈ ਜਾਂਦਾ ਲਗਾਤਾਰ। ਦੋ ਹਜ਼ਾਰ ਪੱਚੀ ਦਾ ਇਹ ਪਹਿਲਾ ਮੀਂਹ ਹੈ ਇੰਨਾ ਜ਼ਿਆਦਾ ਜਾਂਦੀ ਰਾਜਸਥਾਨ ਜ਼ਿਲ੍ਹਾ ਸ੍ਰੀ ਗੰਗਾਨਗਰ ਦੇ ਵਿੱਚ ਦੋ ਹਜ਼ਾਰ ਪੱਚੀ ਦਾ ਪਹਿਲਾ ਮੀਂਹ। ਆ ਦੂਜੇ ਖੇਤ ਚੋਂ ਪਾਣੀ ਕੱਢੇ ਜਾਂਦੇ ਵੀ ਇੱਧਰ ਬਾਗ ਚ ਕੱਢਦੇ ਆ ਪਾਣੀ। ਲੈ ਵੀ ਚੰਨੇ, ਤੇ ਤਿੰਨ ਸਾਢੇ ਤਿੰਨ ਸਾਲਾਂ ਚ ਪਹਿਲੀ ਵਾਰ ਖਾਲ ਉੱਤੋਂ ਦੀ ਹੋ ਕੇ ਸਾਰੇ ਘਾਰੇ ਪਾਤੇ। ਪਿੰਡ ਦਾ ਕਨੈਕਸ਼ਨ ਹੀ ਟੁੱਟ ਗਿਆ ਮੈਨੂੰ ਲੱਗਦਾ, ਕਿਉਂ ਕੋਈ ਰਾਹ ਹੀ ਨਹੀਂ ਰਿਹਾ ਕਿਸੇ ਪਾਸੇ, ਸਭ ਚਲੇ ਜਾਣਗੇ ਗੱਡੀਆਂ। ਆਹ ਦੇਖ ਵੀ ਚਰਨਜੀਤ, ਆ ਸਾਹਮਣੇ ਆ ਪੁਲ ਹੈ। ਆ ਪੂਰੇ ਪਿੰਡ ਦਾ ਜਾਣੀ ਦੀ ਕਨੈਕਸ਼ਨ ਹੀ ਟੁੱਟ ਗਿਆ, ਨਾ ਇੱਧਰ ਲੰਘ ਸਕਦਾ ਕੋਈ, ਨਾ ਇੱਧਰ ਲੰਘ ਸਕਦਾ। ਤੇ ਇਹਦੇ ਵਿੱਚ ਘੱਟੋ ਘੱਟ ਮੈਨੂੰ ਲੱਗਦਾ ਵੀਹ ਵੀਹ ਫੁੱਟ ਪਾਣੀ ਹੋਊ। ਤੇ ਬਾਕੀ ਪੂਰਾ ਪਤਾ ਕਰਕੇ ਵੀ ਦੱਸ ਦਾਂਗੇ। ਜਮਾ ਫੁੱਲ ਬਟਾ ਫੁੱਲ ਪਹਿਲੀ ਵਾਰ।
ਫੇਰ ਇਹਨੂੰ ਫੇਰ ਆਪਾਂ ਸੌ ਸੌ ਵਾਰੀ ਲੜਾਂਗੇ, ਸੌ ਵਾਰੀ ਬੋਲਾਂਗੇ।
ਉਹ ਉਹ ਟਰੈਕਟਰ ਨਾਲ ਕੱਢਿਆ। ਇਹ ਕਿੰਨੇ ਫੁੱਟ ਹੋਊਗਾ ਪਾਣੀ?
ਇਹ ਹੋਣਾ ਚਾਹੀਦਾ ਜੀ ਸੱਤ ਤੋਂ ਅੱਠ ਦੇ ਵਿੱਚ ਹੋਊਗਾ ਜੀ।
ਹਾਂ,
ਹੈ
ਆਰਾਮ ਨਾਲ ਜ਼ਿਆਦਾ ਪਾਵੇ ਹੋ ਜਾ ਵਿਚਾਲੇ ਜਮਾ।
ਲੈ ਵੀ ਇੱਧਰ ਕੱਢੀ ਜਾਂਦੇ ਖੇਤਾਂ 'ਚ ਪਾਣੀ।
ਥੋੜਾ ਪਾਣੀ ਦੱਸ ਮੈਨੂੰ ਯਾਰ।
ਲੱਗਿਆ।
ਇਹਦੇ ਵਿੱਚ ਟਰੈਕਟਰ ਤਾਂ ਨਹੀਂ ਲੰਘਣਾ।
ਪਾਣੀ ਕਿੱਥੇ ਕਿੱਥੇ ਜਾਊਗਾ, ਉਹ ਵੀ ਨਹੀਂ ਪਤਾ। ਸਾਧਨ ਨਹੀਂ ਟੱਪੂਗਾ।
ਉੱਧਰ ਵੀ ਉਹ ਕੰਨੀ ਤੇ ਪਹੁੰਚਿਆ ਖੜਾ ਪਾਣੀ ਪਰੇ। ਮਿੱਤਰੋ, ਝੜੀ ਲੱਗੀ ਪਈ ਐ, ਘੰਟਾ ਡੇਢ ਘੰਟਾ ਹੁਣ ਫੇਰ ਹੋ ਗਿਆ, ਲਗਾਤਾਰ ਵਧੀਆ ਪਈ ਜਾਂਦਾ। ਰਾਤ ਦੇ ਹਲੇ ਭਰੇ ਪਏ ਨੇ ਵਾਹਣ ਤੇ ਦੁਬਾਰੇ ਫੇਰ ਵਰੀ ਜਾਂਦਾ।
ਤੇਰਾ ਮੂਹਰੇ ਰੱਖ ਦੂੰ ਕਿਹਾ ਨਹੀਂ ਜਾਂਦਾ। ਤੇਰੇ ਵਾਲੀ ਜਿਹੜੀ ਗੇਮ ਦਿੱਤੀ ਹੁੰਦੀ ਆ, ਉਹ ਵਿੱਚੇ ਆ।
ਮੇਰੀ ਗੱਲ ਸੁਣ, ਤੂੰ ਤੇਰਾ ਤਾਂ ਸਮਾਨ ਸੰਭਾਲ ਗਿਆ, ਮੇ- ਮੇਰਾ ਉਹ ਉਹ ਤੇਰਾਂ ਮਾਰਚ ਦਾ।
ਉਹ ਦੇਖੋ ਮਿੱਤਰੋ, ਸਮੁੰਦਰ ਬਣਿਆ ਪਿਆ ਸਮੁੰਦਰ, ਤੇ ਆ ਹੁਣ ਫੇਰ ਪਈ ਜਾਂਦਾ ਹੈ ਜ਼ੋਰ ਦਾ। ਉਹ ਐਂ ਲੱਗਦਾ ਜਿਵੇਂ ਡੱਗੀਆਂ ਭਰੀਆਂ ਹੁੰਦੀਆਂ
ਹੈ ਵਾਹਣ।
ਹੈ ਵਾਹਣ। ਰਾਤ ਦਾ ਬਾਰਾਂ ਬਾਰਾਂ ਵਜੇ ਦਾ ਪਿਆ ਤੇ ਹੁਣ ਦਿਨ ਦੇ ਦੋ ਵੱਜ ਗਏ, ਹਲੇ ਤਾਂ ਇਹ ਸੁੱਕਣ ਦਾ ਨਾਂ ਹੀ ਨਹੀਂ ਲੈ ਰਿਹਾ।
ਝੋਨੇ ਵਾਲੇ ਬਣਾ ਦੇ।
ਦੁਬਾਰੇ ਫੇਰ ਪਈ ਨਾ, ਝੋਨਾ ਲਾਉਣਾ ਪਊ। ਲੈ ਵੀ ਕਿਤੇ ਨਾਂਗਾ ਨਹੀਂ ਰਿਹਾ।